Hello everyone, welcome to Punjab I Q. Punjab I Q ਦੀ ਇਸ ਸਪੈਸ਼ਲ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ P S S S B ਦੇ ਲੈਬ ਅਟੈਂਡੈਂਟ ਦੇ ਕੁਐਸਚਨ ਪੇਪਰ ਦੀ। ਇਹ ਪੇਪਰ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਗਿਆ ਹੈ, ਅੱਜ ਦੇ ਦਿਨ, ਠੀਕ ਹੈ। ਇਸ ਤੋਂ ਪਹਿਲਾਂ ਆਪਾਂ ਨੇ ਜੋ ਨਾਨ ਟੈਕਨੀਕਲ ਪੋਰਸ਼ਨ ਸੀਗਾ ਇਸ ਪੇਪਰ ਦਾ ਚਾਲੀ ਕੁਐਸਚਨਸ ਦਾ, ਇਸ ਦੇ ਵਿੱਚੋਂ ਪੱਚੀ ਕੁਐਸਚਨਸ ਆਪਾਂ ਨੇ ਕਵਰ ਕਰ ਲਏ ਸੀਗੇ ਪ੍ਰੀਵੀਅਸ ਵੀਡੀਓ ਦੇ ਵਿੱਚ। ਉਸ ਵੀਡੀਓ ਦੇ ਕਮੈਂਟ ਬਾਕਸ ਤੇ WhatsApp ਦੇ ਉੱਪਰ ਕਾਫੀ ਬੱਚਿਆਂ ਦੇ ਦੁਆਰਾ ਮੈਸੇਜ ਕਰਕੇ ਇਹ ਦੱਸਿਆ ਗਿਆ ਕਿ ਜਿਹੜਾ ਇਹ ਪੇਪਰ ਹੈ ਗਲਤ ਪੈਟਰਨ ਦੇ ਉੱਪਰ ਹੈ ਜਿਹੜਾ ਉਹ ਛਪਿਆ ਹੋਇਆ ਹੈ, ਠੀਕ ਹੈ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਜਿਹੜਾ ਇਹ ਪੇਪਰ ਹੈ ਕਿਸ ਤਰ੍ਹਾਂ ਜਿਹੜਾ ਗਲਤ ਛਪਿਆ ਹੈ ਤੇ ਇਸ ਦੇ ਵਿੱਚ ਕਿਹੜੇ-ਕਿਹੜੇ ਸਬਜੈਕਟ ਨੇ ਜਿਹੜੇ ਇਹ ਪੁੱਛੇ ਜਾਣੇ ਸੀਗੇ ਤੇ ਕਿੱਥੇ ਜਿਹੜੀ ਇਸ ਦੇ ਵਿੱਚ ਘਾਟ ਪਾਈ ਗਈ ਇਸ ਪੇਪਰ ਦੇ ਵਿੱਚ, ਠੀਕ ਹੈ। ਹੁਣ ਇਸ ਪੇਪਰ ਦਾ ਜਿਹੜਾ ਕੀ ਹੋ ਸਕਦਾ ਹੈ, ਠੀਕ ਹੈ, ਕੰਪਲੀਟ ਚਰਚਾ ਕਰਾਂਗੇ ਆਪਾਂ, ਇਨਫੋਰਮੇਸ਼ਨ ਕਵਰ ਕਰਾਂਗੇ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ, ਠੀਕ ਹੈ। ਸੋ ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ ਬਿਨਾਂ ਕੋਈ ਟਾਈਮ ਵੇਸਟ ਕੀਤੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ P S S B ਦਾ ਲੈਬ ਅਟੈਂਡੈਂਟ ਦਾ ਪੇਪਰ ਹੋਇਆ ਅੱਜ ਪੰਦਰਾਂ ਫਰਵਰੀ ਨੂੰ, ਇਸ ਦੇ ਵਿੱਚ ਟੋਟਲ ਇਹ ਜਿਹੜਾ ਪੇਪਰ ਹੈ ਤਿੰਨ ਪਾਰਟ ਦੇ ਵਿੱਚ ਕਵਰ ਹੋਣਾ ਸੀਗਾ, ਠੀਕ ਹੈ, ਜਿਸ ਦੇ ਵਿੱਚ ਪਾਰਟ A, part B ਤੇ ਪਾਰਟ C ਤਿੰਨ ਦੇ ਵਿੱਚ ਪਾਰਟ ਦੇ ਵਿੱਚ ਡਿਵਾਈਡ ਕੀਤਾ ਹੋਇਆ ਸੀਗਾ ਇਹ ਲੈਬ ਅਟੈਂਡੈਂਟ ਦਾ ਪੇਪਰ ਆ। ਜਿਹੜਾ ਪਾਰਟ A ਸੀਗਾ ਇਸ ਦੇ ਵਿੱਚ ਆਪਾਂ ਨੂੰ ਪੰਜਾਹ ਕੁਐਸਚਨਸ ਪੁੱਛੇ ਜਾਣੇ ਸੀਗੇ ਪੰਜਾਬੀ ਕੁਆਲੀਫਾਈਂਗ ਦੇ, ਠੀਕ ਹੈ। ਪੰਜਾਬੀ ਕੁਆਲੀਫਾਈਂਗ ਦੇ ਪੰਜਾਹ ਕੁਐਸਚਨਸ ਪੁੱਛੇ ਜਾਣੇ ਸੀਗੇ। ਇਸ ਪਾਰਟ ਦੇ ਵਿੱਚ ਕੋਈ ਦਿੱਕਤ ਨਹੀਂ, ਬਿਲਕੁਲ ਸਹੀ ਗਿਆ ਇਹ ਪਾਰਟ ਜੋ P S S B ਦੇ ਇਸ ਪੇਪਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਗੱਲ ਆਉਂਦੀ ਹੈ ਪਾਰਟ B ਦੀ। ਪਾਰਟ B ਦੇ ਵਿੱਚ ਟੋਟਲ ਚਾਲੀ ਕੁਐਸਚਨਸ ਆਪਾਂ ਨੂੰ ਪੁੱਛੇ ਜਾਣੇ ਸੀਗੇ, ਜਿਸ ਦੇ ਵਿੱਚ ਸਬਜੈਕਟ ਇਨਕਲੂਡ ਸੀ G K, current affairs, Punjab history and culture, ਉਸ ਤੋਂ ਬਾਅਦ logical reasoning and mental ability, ਠੀਕ ਹੈ, ਉਸ ਤੋਂ ਬਾਅਦ ਪੰਜਾਬੀ ਗ੍ਰਾਮਰ ਹੋ ਗਈ ਤੇ ਇੰਗਲਿਸ਼ ਗ੍ਰਾਮਰ ਹੋ ਗਈ ਤੇ ਕੰਪਿਊਟਰ ਹੋ ਗਿਆ, ਇਨਫੋਰਮੇਸ਼ਨ ਟੈਕਨੋਲੋਜੀ। ਇਹ ਸਾਰੇ ਸਬਜੈਕਟ ਇਨਕਲੂਡ ਸੀਗੇ ਚਾਲੀ ਕੁਐਸਚਨਸ ਦੇ ਵਿੱਚ। ਤੇ ਜਿਹੜਾ ਪਾਰਟ B ਹੈ ਇਹ ਵੀ ਬਿਲਕੁਲ ਸਹੀ ਪੁੱਛਿਆ ਗਿਆ, ਇਸ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਸੀਗੀ। ਚਾਲੀ ਦੇ ਚਾਲੀ ਕੁਐਸਚਨਸ ਆਪਾਂ ਨੂੰ ਇਹਨਾਂ ਸਬਜੈਕਟਾਂ ਤੋਂ ਦੇਖਣ ਨੂੰ ਮਿਲੇ ਨੇ ਪੇਪਰ ਦੇ ਵਿੱਚ, ਕੋਈ ਦਿੱਕਤ ਨਹੀਂ ਸੀ, ਬਿਲਕੁਲ ਦੋਨੋਂ ਪਾਰਟ ਬਿਲਕੁਲ ਸਹੀ P S S B ਨੇ ਪੁੱਛੇ ਨੇ ਇਸ ਪੇਪਰ ਦੇ ਵਿੱਚ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਪਾਰਟ C ਦੀ। ਜਿਹੜਾ ਪਾਰਟ C ਸੀਗਾ ਇਸ ਦੇ ਵਿੱਚ ਟੋਟਲ P S S B ਨੇ ਕਿਹਾ ਸੀਗਾ ਸਿਲੇਬਸ ਦੇ ਵਿੱਚ ਕਿ ਟੋਟਲ ਅੱਸੀ ਕੁਐਸਚਨਸ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ ਆਪਾਂ ਨੂੰ, ਠੀਕ ਹੈ, ਜਿਸ ਦੇ ਵਿੱਚ ਚਾਰ ਸਬਜੈਕਟ ਇਨਕਲੂਡ ਸੀਗੇ, physics, chemistry, math and biology.
ਠੀਕ ਹੈ। ਇਹ ਚਾਰ ਸਬਜੈਕਟਾਂ ਤੋਂ ਜਿਹੜੇ ਕੁਐਸਚਨਸ ਨੇ ਉਹ ਪੁੱਛੇ ਜਾਣੇ ਸੀਗੇ ਤੇ ਜਿਹੜਾ ਪੇਪਰ ਸੀ ਪੰਜਾਹ ਦਾ ਜਿਹੜੇ ਕੁਆਲੀਫਾਈਂਗ ਹੋ ਗਏ ਪਾਰਟ ਏ ਦਾ ਤਾਂ ਠੀਕ ਹੈ। ਉਸ ਤੋਂ ਬਾਅਦ ਅੱਸੀ ਤੇ ਚਾਲੀ, ਇੱਕ ਸੌ ਵੀਹ ਕੁਐਸਚਨ ਟੋਟਲ ਪੁੱਛੇ ਜਾਣੇ ਸੀਗੇ ਫਾਈਨਲ ਪੇਪਰ ਦੇ ਵਿੱਚ, ਠੀਕ ਹੈ। ਬਟ ਇਸ ਦੇ ਵਿੱਚ ਆਪਾਂ ਨੇ ਇਹ ਗੱਲ ਧਿਆਨ ਰੱਖਣੀ ਹੈ, ਜਿਹੜੇ ਇਹ ਅੱਸੀ ਕੁਐਸਚਨਸ ਨੇ ਇਹਨਾਂ ਦੇ ਵਿੱਚੋਂ ਵੀਹ ਵੀਹ ਪੁੱਛੇ ਜਾਣੇ ਸੀਗੇ ਹਰ ਇੱਕ ਸਬਜੈਕਟ ਤੋਂ, ਠੀਕ ਹੈ। ਵੀਹ ਵੀਹ ਕੁਐਸਚਨਸ ਨੇ ਜਿਹੜੇ ਹਰ ਇੱਕ ਸਬਜੈਕਟ ਤੋਂ ਪੁੱਛੇ ਜਾਣੇ ਸੀਗੇ ਇਸ ਪੇਪਰ ਦੇ ਵਿੱਚ। ਤੇ P S S S B ਨੇ ਆਪਣੇ ਸਿਲੇਬਸ ਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਕਿ ਜਿਹੜੇ ਇਹ ਕੁਐਸਚਨਸ ਨੇ ਅੱਸੀ ਕੁਐਸਚਨਸ, ਇਸ ਦੇ ਵਿੱਚੋਂ ਕੋਈ ਵੀ ਤਿੰਨ ਸਬਜੈਕਟ ਨੇ ਜਿਹੜੇ ਇਹ ਤੁਸੀਂ ਕਵਰ ਕਰ ਸਕਦੇ ਹੋ, ਜਿਵੇਂ ਫਿਜ਼ਿਕਸ, ਕੈਮਿਸਟਰੀ, ਮੈਥ ਕਵਰ ਕਰ ਸਕਦੇ ਹੋ, ਫਿਜ਼ਿਕਸ, ਕੈਮਿਸਟਰੀ, ਬਾਇਓ ਕਵਰ ਕਰ ਸਕਦੇ ਹੋ, ਮੈਥ ਛੱਡ ਸਕਦੇ ਹੋ। ਯਾਨੀ ਕਹਿਣ ਦਾ ਮਤਲਬ ਕੀ ਹੈ, ਇਹਨਾਂ ਅੱਸੀ ਕੁਐਸਚਨਸ ਦੇ ਵਿੱਚੋਂ ਸੱਠ ਕੁਐਸਚਨ ਨੇ ਜਿਹੜੇ ਇਹ ਤੁਹਾਨੂੰ ਕਵਰ ਕਰਨੇ ਸੀਗੇ, ਠੀਕ ਹੈ। ਸੱਠ ਕੁਐਸਚਨਸ ਨੇ ਜਿਹੜੇ ਸੱਠ ਮਾਰਕਸ ਦੇ ਹੋ ਗਏ, ਠੀਕ ਹੈ। ਚਾਲੀ ਕੁਐਸਚਨਸ ਚਾਲੀ ਮਾਰਕਸ ਦੇ। ਟੋਟਲ ਜਿਹੜਾ ਪੇਪਰ ਸੀਗਾ ਉਹ ਸੌ ਮਾਰਕਸ ਦਾ ਸੀਗਾ, ਸੌ ਨੰਬਰਾਂ ਦਾ ਪੇਪਰ ਸੀਗਾ ਸੌ ਮਾਰਕਸ ਦਾ, ਠੀਕ ਹੈ। ਇਸ ਦੇ ਵਿੱਚ ਜਿਹੜੇ ਇਹ ਅੱਸੀ ਕੁਐਸਚਨ ਸੀਗੇ ਇਹਨਾਂ ਦੇ ਵਿੱਚੋਂ ਸੱਠ ਜਿਹੜੇ ਨੇ ਇਹ ਕਵਰ ਕਰਨੇ ਸੀਗੇ। ਅਗਰ ਆਪਾਂ ਚਾਰ ਦੇ ਚਾਰ ਸਬਜੈਕਟ ਕਵਰ ਕਰ ਲੈਂਦੇ ਹਾਂ, ਮੰਨ ਲਓ ਤੁਹਾਡੇ ਬਾਇਓਲੋਜੀ ਦੇ ਵਿੱਚੋਂ ਵੀਹ ਦੇ ਵਿੱਚੋਂ ਪੰਦਰਾਂ ਕੁਐਸਚਨ ਸਹੀ ਹੋ ਗਏ, ਪੰਦਰਾਂ ਨੰਬਰ ਆ ਗਏ ਤੁਹਾਡੇ, ਠੀਕ ਹੈ, ਤੇ ਮੈਥ ਦੇ ਵਿੱਚੋਂ ਤੁਹਾਡੇ ਬਾਰਾਂ ਰਹਿ ਗਏ, ਤਾਂ ਜਿਹੜੇ ਪੰਦਰਾਂ ਨੰਬਰਾਂ ਵਾਲਾ ਬੱਚਾ ਹੈ, ਮਤਲਬ ਪੰਦਰਾਂ ਨੰਬਰਾਂ ਵਾਲਾ ਸਬਜੈਕਟ ਹੈ, ਉਸ ਨੂੰ P S S S B ਨੇ ਮੰਨ ਲੈਣਾ ਸੀਗਾ ਤੇ ਜਿਹੜੇ ਬਾਰਾਂ ਨੰਬਰਾਂ ਵਾਲਾ ਸਬਜੈਕਟ ਸੀਗਾ ਉਸ ਨੂੰ ਛੱਡ ਦੇਣਾ ਸੀਗਾ। ਯਾਨੀ ਜਿਹਦੇ ਵਿੱਚੋਂ ਮੈਕਸਿਮਮ ਨੰਬਰ ਸੀਗੇ ਉਸ ਉਹਨਾਂ ਸਬਜੈਕਟਾਂ ਨੂੰ ਜਿਹੜਾ P S S B assume ਕਰ ਲੈਂਦਾ ਕਿ ਬੱਚੇ ਨੇ ਸਹੀ ਅਟੈਂਪਟ ਕੀਤੇ ਨੇ ਇਹ, ਠੀਕ ਹੈ, ਉਹਨੂੰ ਹੀ ਮੰਨਣਾ ਸੀ। P S S B ਨੇ ਆਪਣੇ ਸਿਲੇਬਸ ਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ, ਠੀਕ ਹੈ। ਬਟ ਹੁਣ ਕੀ ਹੋਇਆ ਐਕਚੁਅਲ ਦੇ ਵਿੱਚ, ਠੀਕ ਹੈ, ਟੋਟਲ ਸੌ ਕੁਐਸਚਨਸ ਆਪਾਂ ਨੂੰ ਪੇਪਰ ਦੇ ਵਿੱਚ ਜਿਹੜੇ ਮਾਰਕਸ ਨੇ ਉਹ ਕਾਊਂਟ ਹੋਣੇ ਸੀਗੇ, ਸੌ ਕੁਐਸਚਨ ਨੇ ਜਿਹੜੇ ਉਹ ਕਾਊਂਟ ਹੋਣੇ ਸੀਗੇ, ਠੀਕ ਹੈ। ਇਹਦੇ ਵਿੱਚ ਵੀਹ ਕੁਐਸਚਨ ਨੇ ਜਿਹੜੇ ਇਹ ਵੱਧ ਪਾਏ ਗਏ ਸੀ P S S B ਦੇ ਦੁਆਰਾ। ਹੁਣ ਐਕਚੁਅਲ ਦੇ ਵਿੱਚ ਕੀ ਹੋਇਆ ਪੇਪਰ ਦੇ ਵਿੱਚ, ਪਾਰਟ ਸੀ ਦੇ ਵਿੱਚ ਜਿਹੜੀ ਗੜਬੜੀ ਇਹ ਦੇਖਣ ਨੂੰ ਮਿਲੀ ਹੈ, ਠੀਕ ਹੈ, ਫਿਜ਼ਿਕਸ, ਕੈਮਿਸਟਰੀ, ਮੈਥ ਤੇ ਬਾਇਓ, ਇਹਦੇ ਵਿੱਚੋਂ ਵੀਹ ਵੀਹ ਕੁਐਸਚਨਸ ਪੁੱਛੇ ਜਾਣੇ ਸੀਗੇ ਹਰ ਇੱਕ ਸਬਜੈਕਟ ਦੇ ਵਿੱਚੋਂ। ਬਟ P S S B ਨੇ ਕੀ ਕੀਤਾ, ਇਹਨਾਂ ਦੇ ਵਿੱਚੋਂ ਸੱਠ ਹੀ ਕੁਐਸਚਨ ਨੇ ਜਿਹੜੇ ਇਹ ਇਸ ਪੇਪਰ ਦੇ ਵਿੱਚ ਪਾਏ ਨੇ, ਠੀਕ ਹੈ। ਯਾਨੀ ਪੰਦਰਾਂ ਪੰਦਰਾਂ ਕੁਐਸਚਨ ਆਪਾਂ ਨੂੰ ਹਰ ਇੱਕ ਸਬਜੈਕਟ ਤੋਂ ਦੇਖਣ ਨੂੰ ਮਿਲ ਗਏ ਇਸ ਪੇਪਰ ਦੇ ਵਿੱਚ। ਯਾਨੀ ਕਹਿਣ ਦਾ ਮਤਲਬ ਕੀ ਹੈ, ਫਿਜ਼ਿਕਸ ਦੇ ਵਿੱਚੋਂ ਵੀਹ ਕੁਐਸਚਨ ਆਣੇ ਸੀਗੇ ਬਟ ਆ ਕਿੰਨੇ ਗਏ? ਪੰਦਰਾਂ। ਇਹਦੇ ਵਿੱਚੋਂ ਵੀ ਵੀਹ ਆਣੇ ਸੀ, ਪੰਦਰਾਂ ਪੰਦਰਾਂ ਆ ਗਏ ਸਾਰੇ ਸਬਜੈਕਟਸ ਦੇ ਵਿੱਚੋਂ, ਬਟ ਆਣੇ ਕਿੰਨੇ ਸੀਗੇ ਟੋਟਲ? ਅੱਸੀ ਕੁਐਸਚਨਸ, ਬਟ ਆ ਗਏ ਕਿੰਨੇ? ਸੱਠ। ਤਾਂ ਆਪਾਂ ਇਹ ਕਹਿ ਸਕਦੇ ਹਾਂ ਸੱਠ ਦੇ ਵਿੱਚੋਂ ਜਿਹੜੇ ਅੱਸੀ ਕੁਐਸਚਨ ਸੀਗੇ ਜਿਹੜੇ ਉਹਨਾਂ ਦੇ ਵਿੱਚੋਂ ਸੱਠ ਕੁਐਸਚਨ ਆ ਗਏ, ਵੀਹ ਕੁਐਸਚਨ ਜਿਹੜੇ ਘੱਟ ਆ ਗਏ, ਬਾਕੀ ਸਾਰਾ ਕੁਝ ਸਹੀ ਪੈਟਰਨ ਸੀਗਾ, ਹੋਰ ਕੁਝ ਵੀ ਗਲਤੀ ਹੈ ਜਿਹੜੀ ਇਸ ਪੇਪਰ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ ਹੈ, ਠੀਕ ਹੈ। ਹੁਣ ਆਪਾਂ ਇਹ ਕਹਿ ਸਕਦੇ ਹਾਂ ਅੱਸੀ ਕੁਐਸਚਨ ਸੀਗੇ, ਅੱਸੀ ਦੇ ਵਿੱਚੋਂ ਸੱਠ ਕਾਊਂਟ ਹੋਣੇ ਸੀਗੇ। ਹੁਣ ਹੁਣ P S S B ਕੀ ਕਰ ਸਕਦਾ ਇਹਦੇ ਵਿੱਚ, ਜਿਹੜੇ ਸੱਠ ਕੁਐਸਚਨਸ ਨੇ ਇਹਨਾਂ ਦੇ ਵਿੱਚੋਂ ਪੰਤਾਲੀ ਕਾਊਂਟ ਕਰ ਲੂਗਾ ਬਸ, ਠੀਕ ਹੈ।
ਕਾਫੀ ਬੱਚਿਆਂ ਦੇ ਦੁਆਰਾ ਮੈਸੇਜ ਕਰਕੇ ਹੀ ਦੱਸਿਆ ਗਿਆ ਕਿ ਇਹ ਦਿੱਕਤ ਹੈ, ਬਟ ਸਾਡੇ ਦੁਆਰਾ ਚੰਗੀ ਤਰ੍ਹਾਂ ਚੈੱਕ ਕਰਨ ਤੋਂ ਬਾਅਦ ਜਿਹੜੀ ਇਹ ਵੀਡੀਓ ਰਿਕਾਰਡ ਕੀਤੀ ਜਾ ਰਹੀ ਹੈ। ਐਕਚੁਅਲ ਦੇ ਵਿੱਚ ਜਿਹੜੀ ਗਲਤੀ ਆ ਉਹ ਇਹ ਇੱਥੇ ਰਹੀ ਹੈ, ਅੱਸੀ ਕੁਐਸਚਨ ਪੁੱਛੇ ਜਾਣੇ ਸੀ, ਸੱਠ ਪੁੱਛੇ ਗਏ। ਸੱਠ ਦੇ ਵਿੱਚੋਂ ਅੱਸੀ ਦੇ ਵਿੱਚੋਂ ਸੱਠ ਕਾਊਂਟ ਹੋਣੇ ਸੀਗੇ, ਬਟ ਹੁਣ P S S B ਕੀ ਕਰੂਗਾ ਕਿ ਸੱਠ ਕੁਐਸਚਨ ਪੁੱਛੇ ਜਾਣੇ ਸੀਗੇ ਤੇ ਉਸ ਦੇ ਵਿੱਚੋਂ ਪੰਤਾਲੀ ਕਾਊਂਟ ਕਰ ਲੈਣਗੇ, ਯਾਨੀ ਤਿੰਨ ਸਬਜੈਕਟ ਜਿਹੜੇ ਤੁਹਾਡੇ ਮੈਕਸਿਮਮ ਨੰਬਰ ਵਾਲੇ ਨੇ ਉਹ ਤੁਹਾਡੇ ਜਿਹੜੇ ਨੇ ਮੰਨ ਲਏ ਜਾਣਗੇ ਤੇ ਜਿਹੜਾ ਚੌਥਾ ਜਿਹੜਾ ਸਬਜੈਕਟ ਦੇ ਵਿੱਚੋਂ ਘੱਟ ਨੰਬਰ ਹੋਣਗੇ ਤੁਹਾਡੇ ਛੱਡ ਦਿੱਤਾ ਜਾਊਗਾ ਉਹਨੂੰ। ਯਾਨੀ ਪਹਿਲਾਂ ਜਿਹੜਾ ਪੇਪਰ ਸੀਗਾ ਉਹ ਸੌ ਨੰਬਰ ਦੀ ਦਾ ਸੀਗਾ, ਠੀਕ ਹੈ, ਸੱਠ ਇਹਦੇ ਵਿੱਚੋਂ, ਚਾਲੀ ਨਾਨ ਟੈਕਨੀਕਲ ਦੇ ਵਿੱਚੋਂ। ਹੁਣ ਕੀ ਕਰਨਗੇ, ਚਾਲੀ ਨੰਬਰ ਨੇ ਜਿਹੜੇ ਨਾਨ ਟੈਕਨੀਕਲ ਵਾਲੇ ਹੋ ਗਏ, ਠੀਕ ਹੈ, ਤੇ ਟੈਕਨੀਕਲ ਵਾਲੇ ਹੋ ਗਏ ਪੰਤਾਲੀ ਕੁਐਸਚਨਸ, ਤਾਂ ਪਚਾਸੀ ਨੰਬਰਾਂ ਦਾ ਪੇਪਰ ਬਣ ਜਾਊਗਾ, ਠੀਕ ਹੈ। ਪਚਾਸੀ ਦੇ ਵਿੱਚ ਤੁਹਾਡੇ ਜਿਹੜੇ ਨੰਬਰ ਜਿੰਨੇ ਆਣਗੇ ਉਹ ਤੁਹਾਡੇ ਮੰਨ ਲਏ ਜਾਣਗੇ, ਉਸ ਹਿਸਾਬ ਨਾਲ ਮੈਰਿਟ ਬਣ ਜਾਏਗੀ, ਠੀਕ ਹੈ। ਇਹ ਕੰਪਲੀਟ ਕਨਕਲੂਜਨ ਹੈ ਆਪਣਾ ਇਸ ਪੇਪਰ ਦਾ, ਠੀਕ ਹੈ, ਵੀ ਕਿੱਥੇ ਗਲਤੀ ਰਹੀ ਹੈ, ਠੀਕ ਹੈ। ਅਗਰ ਆਪਾਂ ਸਿਲੇਬਸ ਪੈਟਰਨ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜਿਹੜੀਆਂ ਨੇ ਲਾਈਨਸ ਦਿੱਤੀਆਂ ਗਈਆਂ ਨੇ ਨੋਟੀਫਿਕੇਸ਼ਨ ਦੇ ਵਿੱਚ, ਉਹਦੇ ਵਿੱਚ ਲਿਖਿਆ ਹੋਇਆ ਇਹਨਾਂ ਨੇ ਕਿ ਵੀਹ ਵੀਹ ਸਬਜੈਕਟ ਵੀਹ ਵੀਹ ਕੁਐਸਚਨਸ ਨੇ ਜਿਹੜੇ ਦੇਖਣ ਨੂੰ ਮਿਲਣਗੇ, ਬਟ ਐਕਚੁਅਲ ਦੇ ਵਿੱਚ P S S B ਤੋਂ ਪੰਦਰਾਂ ਪੰਦਰਾਂ ਨੇ ਜਿਹੜੇ ਉਹ ਛਾਪੇ ਗਏ ਨੇ ਇਸ ਪੇਪਰ ਦੇ ਵਿੱਚ, ਠੀਕ ਹੈ। ਇਹ ਕੰਪਲੀਟ ਆਪਾਂ ਨੇ ਜਾਣਕਾਰੀ ਕਵਰ ਕੀਤੀ ਹੈ, ਠੀਕ ਹੈ, ਇਸ ਪੇਪਰ ਦੀ, ਜੋ ਕਾਫੀ ਬੱਚੇ ਪੁੱਛ ਰਹੇ ਸੀਗੇ ਕੀ ਗਲਤੀ ਹੋਈ ਹੈ ਇਸ ਪੇਪਰ ਦੇ ਵਿੱਚ, ਠੀਕ ਹੈ, ਕੀ ਗਲਤ ਹੈ ਜਿਹੜਾ ਛਾਪਿਆ ਗਿਆ, ਕਿਉਂਕਿ ਕਾਫੀ ਬੱਚਿਆਂ ਨੇ ਪੇਪਰ ਹੈ ਜਿਹੜਾ ਉਹ ਨਹੀਂ ਦਿੱਤਾ ਇਹ, ਠੀਕ ਹੈ, ਉਹਨਾਂ ਨੂੰ ਇਹ ਜਾਣਕਾਰੀ ਹੈ ਜਿਹੜੀ ਉਹ ਨਹੀਂ ਪਤਾ ਸੀਗੀ, ਠੀਕ ਹੈ। ਇਹ ਆਪਾਂ ਨੇ ਕੰਪਲੀਟ ਜਾਣਕਾਰੀ ਕਰ ਲਈ ਕਵਰ ਇਸ ਵੀਡੀਓ ਦੇ ਵਿੱਚ। ਅਗਰ ਕਿਸੇ ਚੀਜ਼ ਦੇ ਰਿਲੇਟਡ ਕੋਈ ਡਾਊਟ ਹੈ, ਹਲੇ ਵੀ ਕੋਈ ਡਾਊਟ ਹੈ ਇਸ ਪੇਪਰ ਦੇ ਰਿਲੇਟਡ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। So thank you so much.